ਅੱਜ ਅਸੀਂ ਖੜੇ ਹਾਂ ਸੰਗਰੂਰ ਦੇ ਪਿੰਡ ਘਰਾਚੋਂ ਵਿਖੇ, ਜਿੱਥੇ ਕਿ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਇੱਥੇ ਨਾਅਰੇਬਾਜ਼ੀ ਹੋ ਰਹੀ ਹੈ, ਕਿਉਂਕਿ ਇੱਕ ਕਿਸਾਨ ਦੀ ਜਿਹੜੀ ਚਾਰ ਵਿੱਘੇ ਜ਼ਮੀਨ ਹੈ ਉਹਦੀ ਪੇਮੈਂਟ ਨੂੰ ਲੈ ਕੇ ਬੀਕੇ ਉਗਰਾਹਾਂ ਵੱਲੋਂ ਜਿਹੜਾ ਇੱਥੇ ਪੱਕਾ ਮੋਰਚਾ ਲਾਇਆ ਗਿਆ ਪਿਛਲੇ ਦੋ ਦਿਨਾਂ ਤੋਂ। ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ ਉਸ ਚਾਰ ਵਿੱਘੇ ਜ਼ਮੀਨ ਦੀ ਦੋਨਾਂ ਸਾਈਡਾਂ ਦੇ ਉੱਤੇ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਅਸੀਂ ਤਸਵੀਰਾਂ ਜ਼ਰੂਰ ਦਿਖਾਈਏ। ਜਿਹੜੀ ਇੱਧਰ ਵਾਲੀ ਸਾਈਡ ਹੈ, ਇਹ ਰਿੰਗ ਰੋਡ ਦੀ ਜਿਹੜੀ ਸਾਈਡ ਹੈ, ਜਿੱਥੋਂ ਗੱਡੀਆਂ ਨੇ ਜਿਹੜੀਆਂ ਸੰਗਰੂਰ ਜ਼ਿਲ੍ਹੇ ਦਾ ਇਹ ਇੱਕੋ ਇੱਕ ਰਿੰਗ ਰੋਡ ਹੈ ਜਿੱਥੋਂ ਜਿਹੜੀ ਐਂਟਰੀ ਹੈ, ਭਾਵੇਂ ਦਿੱਲੀ ਜਾਣਾ ਭਾਵੇਂ ਕਟੜੇ ਜਾਣਾ, ਇਸ ਰਿੰਗ ਰੋਡ ਰਾਹੀਂ ਜਿਹੜੀ ਐਂਟਰੀ ਹੈ। ਦੂਜੇ ਪਾਸੇ ਤਸਵੀਰਾਂ ਦਿਖਾਵਾਂਗੇ ਕਿ ਸਾਹਮਣੇ ਟੋਲ ਪਲਾਜ਼ਾ ਵੀ ਬਣ ਕੇ ਬਿਲਕੁਲ ਰੈਡੀ ਹੋਇਆ ਹੋਇਆ ਹੈ, ਕਿਉਂਕਿ ਉਹਦੇ ਵਿੱਚ ਜਿਹੜੀ ਤੁਹਾਨੂੰ ਸਰੋਂ ਦਾ ਖੇਤ ਦਿਸ ਰਿਹਾ ਉਹ ਜ਼ਮੀਨ ਹੈ ਜਿਹੜੀ ਚਾਰ ਵਿੱਘੇ ਜ਼ਮੀਨ ਦੇ ਰੌਲਾ ਰੌਲਾ ਇਸ ਕਰਕੇ ਆ ਕਿਉਂਕਿ ਜਿਹੜੀ ਇਹ ਜ਼ਮੀਨ ਰਿਕੁਆਇਰ ਹੋਈ ਸੀ ਉਹਦੀ ਪੇਮੈਂਟ ਬਾਕੀ ਦੇ ਕਿਸਾਨਾਂ ਨੂੰ ਤੀਹ ਬੱਤੀ ਮਹੀਨੇ ਪਹਿਲਾਂ ਹੋ ਚੁੱਕੀ ਗਈ। ਉਸ ਤੋਂ ਬਾਅਦ ਜਿਹੜਾ ਇਹ ਪ੍ਰੋਜੈਕਟ ਹੈ ਇਹ ਪੂਰਾ ਬਣ ਕੇ ਤਿਆਰ ਹੋ ਚੁੱਕਿਆ। ਸਿਰਫ ਇਸ ਚਾਰ ਵਿੱਘੇ ਕਰਕੇ ਇਹ ਭਾਰਤਮਾਲਾ ਪ੍ਰੋਜੈਕਟ ਹੈ ਜਿਹੜਾ ਇੱਥੇ ਰੁਕਿਆ। ਅਸੀਂ ਗੱਲ ਕਰਦੇ ਹਾਂ ਕਿਸਾਨਾਂ ਦੇ ਨਾਲ, ਕਿਉਂਕਿ ਲਗਾਤਾਰ ਜਿਹੜੇ ਕਿਸਾਨ ਨੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਜੇ ਗੱਲ ਕੀਤੀ ਜਾਏ ਬਾਈ ਹਰਜੀਤ, ਇੱਥੇ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਦੋ ਦਿਨ ਹੋ ਗਏ ਤੁਹਾਨੂੰ ਧਰਨਾ ਲਾਇਆ ਹੋਇਆ, ਚਾਰ ਵਿੱਘੇ ਜ਼ਮੀਨ ਨੂੰ ਲੈ ਕੇ ਕੀ ਰੌਲਾ ਹੈਗਾ ਪੂਰਾ?
ਦੇਖੋ, ਇਹ ਰੌਲਾ ਇਹ ਹੈ, ਇਹ ਜਿਹੜਾ ਜ਼ਮੀਨ ਹੈ ਇਹ ਕਿਸਾਨ ਦੀ ਜ਼ਮੀਨ ਹੋਰ ਵੀ ਐਕਵਾਇਰ ਹੋਈ ਹੈਗੀ। ਅੱਜ ਤੋਂ ਬੱਤੀ ਮਹੀਨੇ ਪਹਿਲਾਂ ਉਹ ਦੂਜੀ ਜ਼ਮੀਨ ਦੇ ਪੈਸੇ ਪਾਤੇ। ਇਹ ਨੰਬਰ ਇਸ ਮਹਿਕਮੇ ਤੋਂ ਮਿਸਟੇਕ ਰਹਿ ਗਿਆ, ਮਿਸਟੇਕ ਕਰਕੇ ਇਹ ਨੰਬਰ ਦੇ ਪੈਸੇ ਨਹੀਂ ਪਾਏ ਹੈਗੇ। ਤਾਂ ਜਦੋਂ ਇਹ ਨੰਬਰ ਮਿਸਟੇਕ ਰਹਿਣ ਕਰਕੇ ਇਹ ਮਹਿਕਮੇ ਦੀ ਮਤਲਬ ਗਲਤੀ ਹੈਗੀ, ਮਹਿਕਮੇ ਦੀ ਗਲਤੀ ਕਰਕੇ ਇਹ ਮਤਲਬ ਪੈਸੇ ਨਹੀਂ ਪਏ ਹੈਗੇ। ਤੇ ਜੇ ਅੱਜ ਤੋਂ ਬੱਤੀ ਮਹੀਨੇ ਪਹਿਲਾਂ ਪੈਸੇ ਪਏ ਜਾਂਦੇ ਤਾਂ ਇਹ ਰੋਡ ਬਣ ਜਾਂਦਾ ਹੁਣ ਨੂੰ, ਪਰ ਇਹਦਾ ਹਰਜਾਨਾ ਹੁਣ ਸਾਨੂੰ ਕਿਸਾਨਾਂ ਨੂੰ ਪਾਇਆ ਜਾ ਰਿਹਾ। ਅਸੀਂ ਕੱਲ ਐਸਡੀਐਮ ਸਾਹਿਬ ਮੈਡਮ ਕੋਲੇ ਬੈਠੇ ਸੀਗੇ, ਉਹਨਾਂ ਨੂੰ ਕਿਹਾ ਵੀ ਦੇਖੋ ਜੀ, ਇਹਦਾ ਹਰਜਾਨਾ ਸਾਨੂੰ ਨਾ ਪਾਓ, ਇਹ ਬੱਤੀ ਮਹੀਨੇ ਪਹਿਲਾਂ ਸਾਨੂੰ ਪੈਸੇ ਪੈਣੇ ਚਾਹੀਦੇ ਸੀਗੇ। ਜੇ ਬੱਤੀ ਮਹੀਨਾ ਇਹ ਹੁਣ ਕੱਲ ਇਹਨਾਂ ਨੇ ਸਾਡੇ ਖਾਤੇ ਦੇ ਵਿੱਚ ਤਰਤਾਲੀ ਲੱਖ ਰੁਪਇਆ ਪਾਤਾ ਇਹ ਕਿਸਾਨਾਂ ਦੇ ਖਾਤੇ 'ਚ। ਜੇ ਉਹ ਤਰਤਾਲੀ ਲੱਖ ਦਾ ਵਿਆਜ ਬਣਾਈਏ ਬੱਤੀ ਮਹੀਨੇ ਦਾ ਤਾਂ ਵੀਹ ਲੱਖ ਰੁਪਇਆ ਲਗਭਗ ਵਿਆਜ ਬਣ ਜਾਂਦਾ, ਡੇਢ ਰੁਪਏ ਸੈਂਕੜੇ ਹਿਸਾਬ ਨਾਲ। ਇਸ ਕਰਕੇ ਆਇਆ ਇਹ ਮਤਲਬ ਜਾਣਬੁੱਝ ਕੇ ਇੱਥੇ ਇਹਨਾਂ ਨੇ ਇਹ ਖੜਾ ਕੀਤਾ ਗਿਆ। ਅਸੀਂ ਇਹ ਕਹਿੰਦੇ ਆਂਗੇ ਵੀ ਅੱਜ ਇਸ ਜ਼ਮੀਨ ਦੇ ਰੇਟ ਦੁੱਗਣੇ ਹੋ ਗਏ, ਹੁਣ ਇਹ ਚਾਰ ਵਿੱਘੇ ਜ਼ਮੀਨ ਹੈ ਜਿਹੜੀ, ਇਹਦਾ ਰੇਟ ਦੁੱਗਣੇ ਦੇ ਹਿਸਾਬ ਨਾਲ ਸਾਨੂੰ ਪੈਸੇ ਦੇ ਦਿਓ ਤਾਂ ਤੁਸੀਂ ਰੋਡ ਕੱਢ ਲਓ। ਇਹ ਐਡੀ ਵੱਡੀ ਗੱਲ ਨਹੀਂ ਹੈਗੀ। ਸੰਗਰੂਰ ਦਾ ਡੀਸੀ ਤੇ ਇੱਥੇ ਦਾ ਸਿਵਲ ਪ੍ਰਸ਼ਾਸਨ ਇਹ ਮਤਲਬ ਗੱਲ ਨੂੰ ਜਾਣਬੁੱਝ ਕੇ ਤੂਲ ਦੇਣੀ ਚਾਹੁੰਦਾ ਹੈਗਾ। ਤੇ ਬਾਕੀ ਆਹ ਖੇਤਾਂ ਨੂੰ ਰਸਤਾ ਸੀਗਾ, ਇਹ ਰਸਤਾ ਇਹਨਾਂ ਦੇ ਵਿੱਚ ਆ ਗਿਆ ਰੋਡ ਨੂੰ। ਅਸੀਂ ਕਹਿੰਦੇ ਵੀ ਰਸਤਾ ਦਿਓ ਜਿਹਨੂੰ, ਉਹਨੂੰ ਤਿੰਨ ਕਰਮਾਂ ਦਾ ਘੱਟੋ ਘੱਟ ਰਸਤਾ ਲਾ ਕੇ ਦਿੱਤਾ ਜਾਵੇ। ਕੱਲ੍ਹ ਨੂੰ ਖੇਤ ਵਾਲੇ ਜਾਣਗੇ ਕਿਵੇਂ ਆਪਦੇ ਖੇਤਾਂ ਦੇ ਵਿੱਚ?
ਇਸ ਕਰਕੇ ਤੇ ਤੇਰਾਂ ਵਿਸਵੇ ਥਾਂ ਉਹ ਪਿੱਛੇ ਜਿਹੜੀ ਗੁਲਾਈ ਬਣਦੀ ਹੈ, ਉਹ ਗੁਲਾਈ ਦੇ ਵਿੱਚ ਤੇਰਾਂ ਵਿਸਵੇ ਥਾਂ ਉਹਨਾਂ ਨੇ ਬਗਲ ਲਿਆ। ਇਹਨਾਂ ਨੇ ਉਦੋਂ ਕਹਿ ਕੇ ਵੀ ਪਾ ਦਿਆਂਗੇ ਪੈਸੇ, ਹਜੇ ਤੱਕ ਦਵਾਨੀ ਨਹੀਂ ਪਾਈ ਹੈਗੀ। ਆਹ ਜਿਹੜਾ ਟੋਲ ਪਲਾਜ਼ਾ ਬਣ ਗਿਆ, ਇਹਦੇ ਵਿੱਚ ਇੱਕ ਬੋਰ ਸੀਗਾ, ਉਦੋਂ ਕਹਿੰਦੇ ਇਹ ਬੋਰ ਕੋਈ ਗੱਲ ਨਹੀਂ ਪੈਸੇ ਦੇ ਦਾਂਗੇ ਜੀ। ਉਹਦੇ ਬੋਰ ਦੇ ਕਹਿੰਦੇ ਹੁਣ ਕਹਿੰਦੇ ਬੋਰ ਹੀ ਨਹੀਂ ਹੈਗਾ ਇੱਥੇ ਤਾਂ। ਅਸੀਂ ਆਖਿਆ ਪੱਟ ਲਓ ਬੋਰ, ਫਿਰ ਤੁਸੀਂ ਪੱਟ ਕੇ ਦੇਖ ਲਓ। ਮਤਲਬ ਐ ਝੂਠ ਬੋਲਦੇ ਨੇ ਇਹ ਇਹਨਾਂ ਦੇ ਅਧਿਕਾਰੀ, ਤੇ ਇਹਨਾਂ ਦੀ ਗਲਤੀ ਕਰਕੇ ਇਹ ਸਾਨੂੰ ਵੀ ਖੱਜਲ ਖਵਾਰ ਹੋਣਾ ਪੈ ਰਿਹਾ ਤੇ ਇੱਥੇ ਦੇ ਮਤਲਬ ਲੋਕਾਂ ਨੂੰ ਵੀ ਖੱਜਲ ਖਵਾਰ ਹੋਣਾ ਪੈ ਰਿਹਾ। ਇਹ ਮਹਿਕਮੇ ਦੀ ਗਲਤੀ ਹੈਗੀ ਸਭ ਤੋਂ ਵੱਡੀ।
ਜੇ ਗੱਲ ਕੀਤੀ ਜਾਵੇ ਤਕਰੀਬਨ ਰੋਡ ਸਾਰਾ ਬਣ ਕੇ ਤਿਆਰ ਹੋ ਚੁੱਕਿਆ। ਹਰਜੀਤ, ਜੇ ਆਪਾਂ ਗੱਲ ਕਰਦੀਏ ਪੰਜਾਬ ਦੇ ਵਿੱਚ ਬਹੁਤ ਐਸੇ ਰੋਡ ਨੇ ਜਿਹੜੇ ਪੂਰੇ ਬਣਨ ਨੂੰ ਤਿਆਰੀਆਂ ਨੇ, ਹੋਰ ਵੀ ਪ੍ਰੋਜੈਕਟ ਜਿਹੜੇ ਬਣਨ ਨੂੰ ਤਿਆਰ ਨੇ, ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਪੰਜਾਬ ਨੂੰ ਕੰਕਰੀਟ ਦੇ ਵਿੱਚ ਬਦਲਿਆ ਜਾ ਰਿਹਾ?
ਦੇਖੋ, ਬਿਲਕੁਲ ਇਹ ਸਾਡੀ ਵੱਡੀ ਜ਼ਮੀਨ, ਇਹਦੇ ਵਿੱਚ ਲਗਭਗ ਬਾਈ ਹਜ਼ਾਰ ਏਕੜ ਜ਼ਮੀਨ ਇਸ ਰੋਡ ਨੇ ਅਕਵਾਇਰ ਕਰ ਲਈ, ਜਿਹੜੀ ਮਤਲਬ ਉਪਜਾਊ ਜ਼ਮੀਨ ਹੈ। ਤੇ ਹੁਣ ਇਹਦੇ ਨਾਲ ਇੱਕ ਰੇਲਵੇ ਲਾਈਨ ਬਣ ਰਹੀ ਹੈਗੀ, ਉਹਦੇ ਵਾਸਤੇ ਠੱਡੇ ਲਾਉਂਦੇ ਫਿਰਦੇ ਨੇ, ਨਿਸ਼ਾਨੀਆਂ ਲਾ ਰਹੇ ਨੇਗੇ। ਉਹਦੇ 'ਚ ਕਿੰਨੇ ਹਜ਼ਾਰਾਂ ਏਕੜ ਜ਼ਮੀਨ ਉਹ 'ਚ ਵਲੀ ਜਾ ਰਹੀ ਹੈ। ਮਤਲਬ ਗੱਲ ਤਾਂ ਇੱਥੇ ਸਾਰੀ ਕਾਰਪੋਰੇਟ ਨੂੰ ਪੂਰਾ ਪੰਜਾਬ ਸਮਾਉਣ ਦੀ ਹੋ ਰਹੀ ਹੈਗੀ। ਆ ਜੇ ਇੱਕ ਗੱਲ ਹੋਰ ਚੱਲ ਰਹੀ ਹੈ ਇੱਥੇ, ਕਹਿੰਦੇ ਹਜ਼ਾਰ ਏਕੜ ਜ਼ਮੀਨ ਇੱਥੇ ਹੋਰ ਇੱਕ ਲੈ ਕੇ ਡੰਪ ਬਣਾਉਣਾ ਹੈਗਾ। ਉਹ ਡੰਪ ਵਾਸਤੇ ਹਜ਼ਾਰ ਏਕੜ ਜ਼ਮੀਨ ਪੂਰੇ ਪੰਜਾਬ ਦੇ ਵਿੱਚ ਸੱਤ ਡੰਪ ਬਣਨੇ ਨੇ। ਉਹ ਇਸ ਤਰੀਕੇ ਨਾਲ ਪੰਜਾਬ ਦੀ ਸਾਰੀ ਉਪਜਾਊ ਜ਼ਮੀਨ ਉਹ ਕਾਰਪੋਰੇਟਾਂ ਨੂੰ ਸਮਾਉਣ ਲੱਗਿਆ। ਇੱਥੇ ਦੀ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉਹਨਾਂ ਦੀ ਪਿੱਠ ਤੇ ਖੜਾ ਹੈਗਾ। ਇਸ ਕਰਕੇ ਸਾਡੇ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਜਿਵੇਂ ਇਹ ਖੋਹਣ ਲੱਗੇ ਨੇ, ਉਹਨਾਂ ਨੂੰ ਅਸੀਂ ਐ ਨਹੀਂ ਖੋਹਣ ਦੇਵਾਂਗੇ।
ਹਰਜੀਤ, ਜੇ ਗੱਲ ਕੀਤੀ ਜਾਵੇ, ਕਿਉਂਕਿ ਹੁਣ ਜਿਹੜਾ ਤੁਹਾਨੂੰ ਇਹ ਵੀ ਦੱਸ ਦਈਏ, ਇਹ ਸਵਾਲ ਬਣਦਾ ਕਿਉਂਕਿ ਭਾਵੇਂ ਪ੍ਰੋਜੈਕਟ ਤਿਆਰ ਹੋ ਚੁੱਕੇ ਆ, ਅੱਜ ਦਾ ਰੇਟ ਜੇ ਗੱਲ ਕੀਤੀ ਜਾਵੇ ਕਣਕ ਦੇ ਆਟੇ ਦਾ ਰੇਟ ਆ ਜਿਹੜਾ ਉਹ ਚਾਲੀ ਰੁਪਏ ਕਿਲੋ ਹੋ ਚੁੱਕਿਆ। ਉਸ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ, ਕਿਉਂਕਿ ਜਿਹੜੀ ਉਪਜਾਊ ਜ਼ਮੀਨ ਆ ਘਟਦੀ ਜਾ ਰਹੀ ਹੈ ਤੇ ਕਾਰਪੋਰੇਟ ਘਰਾਣੇ ਨੇ ਜਿਹੜੇ, ਉਹੀ ਗੱਲ ਕਰ ਰਹੇ ਆ ਕਿ ਗਰੀਬ ਬੰਦੇ ਦੇ ਖਾਣ ਦਾ ਹੁਣ ਆਟਾ ਵੀ ਨਹੀਂ ਰਿਹਾ, ਕਿਉਂਕਿ ਸਭ ਤੋਂ ਸਸਤੀ ਜਿਹੜੀ ਚੀਜ਼ ਸੀਗੀ ਖਾਣ ਵਾਸਤੇ ਉਹ ਆਟਾ ਸੀ। ਉਹਦੇ ਬਾਰੇ ਕੀ ਕਹਿਣਾ?
ਦੇਖੋ, ਅਸੀਂ ਕਹਿਣਾ ਜਿਹੜੀ ਐਮਐਸਪੀ ਦੀ ਗੱਲ ਕਰਦੇ ਹਾਂ ਅਸੀਂ, ਐਮਐਸਪੀ ਦੇ ਉੱਤੇ ਇੱਥੇ ਬਾਈ ਸੌ ਸਾਢੇ ਬਾਈ ਸੌ ਰੁਪਏ ਮਤਲਬ ਸਾਡੀ ਕਣਕ ਖਰੀਦੀ ਗਈ ਹੈ। ਅੱਜ ਉਹ ਕਾਰਪੋਰੇਟਾਂ ਕੋਲੇ ਜ਼ਮੀਨ ਸਾਡੀ ਕਣਕ ਚਲੀ ਗਈ, ਪ੍ਰਾਈਵੇਟ ਨੇ ਖਰੀਦ ਕੀਤੀ ਹੈ, ਐਫਸੀਆਈ ਨੇ ਖਰੀਦ ਨਹੀਂ ਕੀਤੀ ਹੈਗੀ। ਤਾਂ ਉਹ ਪ੍ਰਾਈਵੇਟ ਕੋਲ ਜਾਣ ਕੋਲੇ ਉਹਨਾਂ ਨੇ ਦੁੱਗਣੇ ਰੇਟ ਕਰਤੇ। ਅੱਜ ਮਤਲਬ ਅਠੱਤੀ ਉਨਤਾਲੀ ਰੁਪਏ ਜੇ ਆਟਾ ਜਿਹੜੀ ਕਣਕ ਹੋ ਗਈ ਹੈਗੀ, ਇੰਨੇ ਰੇਟ ਮਹਿੰਗੇ। ਇਹ ਜਿਹੜੀਆਂ ਫਸਲਾਂ ਦੇ ਮਤਲਬ ਸਰਕਾਰੀ ਅਦਾਰਿਆਂ ਤੋਂ ਬਾਹਰ ਖਰੀਦੀਆਂ ਜਾਂਦੀਆਂ ਨੇ, ਉਹਨਾਂ ਦੇ ਰੇਟ ਐਂ ਵੱਧਦੇ ਨੇਗੇ। ਐਵੇਂ ਤੁਸੀਂ ਪਿਆਜ਼ ਦੇਖਦੇ ਹੋਗੇ, ਪਿਆਜ਼ ਉੱਥੇ ਦੋ ਰੁਪਏ ਚਾਰ ਰੁਪਏ ਕਿਲੋ ਖਰੀਦ ਕੇ ਇੱਥੇ ਸੌ ਸੌ ਡੇਢ ਸੌ ਰੁਪਏ ਕਿਲੋ ਹੋ ਜਾਂਦਾ। ਐਸੇ ਤਰੀਕੇ ਨਾਲ ਟਮਾਟਰ ਹੋਇਆਗਾ, ਐਸੇ ਤਰੀਕੇ ਨਾਲ ਸੇਬ ਖਰੀਦਾਂ ਅਡਾਨੀ ਨੇ ਉੱਥੇ ਮਤਲਬ ਜੰਮੂ ਕਸ਼ਮੀਰ ਦੇ ਵਿੱਚ ਪਹਿਲਾਂ ਮਹਿੰਗਾ ਮੁੱਲ ਦਿੱਤਾ, ਮੁੜ ਕੇ ਉਹਨਾਂ ਨੇ ਸਸਤਾ ਕਰਕੇ ਹੁਣ ਜਮੀ ਉੱਥੇ ਕੋਈ ਨਹੀਂ ਪੁੱਛਦਾ ਹੈਗਾ, ਤੇ ਸਾਨੂੰ ਦੋ ਦੋ ਚਾਰ ਚਾਰ ਸੌ ਰੁਪਏ ਕਿਲੋ ਨੂੰ ਮਿਲਦਾ ਹੈਗਾ, ਉਹ ਆਮ ਲੋਕਾਂ ਨੇ ਖਾਣਾ।
ਬਿਲਕੁਲ ਜੀ, ਕਿਉਂਕਿ ਜਿੱਥੇ ਉਪਜਾਊ ਜਿਹੜੀ ਜ਼ਮੀਨ ਹੈ ਇਹਨਾਂ ਪ੍ਰੋਜੈਕਟਾਂ ਦੇ ਨਾਲ ਘਟਦੀ ਆ, ਉੱਥੇ ਜਿਹੜੀ ਮਹਿੰਗਾਈ ਵੀ ਲਗਾਤਾਰ ਵੱਧਦੀ ਜਾ ਰਹੀ ਆ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਕਹਿ ਸਕਦੇ ਆ ਕਿ ਇੱਕ ਜਗ੍ਹਾ ਜਮ੍ਹਾਂਖੋਰੀ ਕਹਿ ਸਕਦੇ ਆ ਕਿ ਇੱਕ ਪ੍ਰਾਈਵੇਟ ਘਰਾਣੇ ਨੇ ਜਿਹੜੇ ਉਸ ਟਾਈਮ ਜਦੋਂ ਕਿਸਾਨ ਫਸਲ ਲੈ ਕੇ ਮੰਡੀਆਂ ਦੇ ਵਿੱਚ ਜਾਂਦਾ, ਜਿਵੇਂ ਇਸ ਤਰ੍ਹਾਂ ਝੋਨੇ ਦੀ ਫਸਲ ਦੇ ਵਿੱਚ ਵੱਡੀਆਂ ਵੱਡੀਆਂ ਕਾਟਾਂ ਲਾ ਕੇ ਖਰੀਦੀ ਗਈ ਆ ਝੋਨੇ ਦੀ ਫਸਲ ਹੈ ਜਿਹੜੀ, ਪਰ ਹੁਣ ਕਣਕ ਜਿਹੜਾ ਰੇਟ ਹੈ ਉਹਦਾ ਜਿਹੜਾ ਆਟਾ ਹੈ, ਆਟਾ ਚਾਲੀ ਰੁਪਏ ਕਿਲੋ ਹੈ, ਕਿਉਂਕਿ ਕਿਸਾਨ ਤੋਂ ਸਿਰਫ ਬਾਈ ਜਾਂ ਤੇਈ ਸੌ ਰੁਪਏ ਦਾ ਰੇਟ ਲੈ ਕੇ ਖਰੀਦੀ ਜਾਂਦੀ ਹੈ। ਅਗਰ ਜੇ ਗੱਲ ਕੀਤੀ ਜਾਵੇ ਘਰਾਚੋ ਸਾਹਿਬ, ਜੇ ਹੁਣ ਜਿਹੜਾ ਇਹ ਪ੍ਰੋਜੈਕਟ ਹੈ ਬਣ ਕੇ ਤਿਆਰ ਹੋ ਚੁੱਕਿਆ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਰਿਕੁਆਇਰ ਹੋ ਚੁੱਕੀ ਹੈ, ਮਸਲਾ ਇਸ ਚਾਰ ਵਿੱਘੇ ਜ਼ਮੀਨ ਦਾ, ਪਰ ਹੁਣ ਹੱਲ ਕੀ ਹੈ ਇਸ ਦਾ?
ਇਹਦਾ ਹੱਲ ਤਾਂ ਇਹੀ ਹੈ ਵੀ ਇਹ ਕਿਸਾਨ ਨੂੰ ਮਾਰਨ ਲੱਗੇ ਹੋਏ ਨੇ, ਪੁੱਛਣ ਵਾਲਾ ਕੋਈ ਹੈ ਨਹੀਂ ਉਰੇ। ਢਾਈ ਸਾਲ ਬਾਅਦ ਓਨੇ ਪੈਸੇ ਪਾਉਣੇ, ਉਰੇ ਦੁੱਗਣੇ ਜ਼ਮੀਨ ਦੇ ਰੇਟ ਹੋ ਗਏ। ਕਿਸਾਨ ਤਾਂ ਕੱਲ ਪੈਸੇ ਹੀ ਮੰਗਦਾ, ਰੋਡ ਤਾਂ ਰੋਕਿਆ ਨਹੀਂ ਹੋਇਆ ਕਿਸਾਨ ਦਾ। ਪੈਸੇ ਤਾਂ ਰੋਡ ਮਹਿਕਮੇ ਨੇ ਦੇਣੇ ਨੇ, ਸੈਂਟਰ ਸਰਕਾਰ ਨੇ ਦੇਣੇ ਨੇ। ਇੱਥੇ ਦੇ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ, ਇਹ ਇੱਥੇ ਦਾ ਡੀਸੀ ਹੋ ਗਿਆ, ਐਸਡੀਐਮ ਸਾਹਿਬ ਹੋ ਗਏ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਜ਼ਮੀਨ ਦਾ ਰੇਟ ਦਾ ਢਾਈ ਕਰੋੜ ਦਾ ਢਾਈ ਕਰੋੜ ਦਾ ਕਿੱਲਾ ਹੋ ਗਿਆ, ਚਾਲੀ ਲੱਖ ਰੁਪਏ ਦਾ ਵਿੱਘਾ ਹੋ ਗਿਆ ਹੁਣ ਉਰੇ, ਜਿਹੜਾ ਚਾਲੀ ਲੱਖ ਰੁਪਏ ਦਾ ਵਿੱਘਾ ਹੈ, ਤੇ ਇਹ ਚਾਰ ਵਿੱਘਿਆਂ ਦੇ ਓਨੇ ਪੈਸੇ ਪਾਉਂਦੇ ਨੇ। ਜਾਣੀ ਕਿ ਬਹੁਤ ਵੱਡਾ ਕਿਸਾਨਾਂ ਨੂੰ ਨੱਪ ਕੇ ਇਹ ਜਿਹੜਾ ਆਉਣ ਵਾਲੀ ਲੈਣ ਹੈ ਇਹਨਾਂ ਦੀ, ਜਿਹੜੀ ਪੰਤਾਲੀ ਕਰਮ ਹੋਰ ਲੈਣੀ ਹੈ ਇਹਨਾਂ ਨੇ, ਉਹਦੇ ਵਾਸਤੇ ਰਾਹ ਪੱਧਰਾ ਕਰ ਰਹੇ ਨੇ। ਕਦੇ ਵੀ ਨਹੀਂ ਹੋਣ ਦੇਵਾਂਗੇ, ਪੂਰੇ ਪੈਸੇ ਲਵਾਂਗੇ। ਰਸਤੇ ਦੀ ਗੱਲ ਹੈ, ਬੱਤੀ ਮਹੀਨਿਆਂ 'ਚ ਰਸਤਾ ਨਹੀਂ ਦਿੱਤਾ ਗਿਆ। ਹੁਣ ਕਹਿੰਦੇ ਨੋਟੀਫਿਕੇਸ਼ਨ ਜਾਰੀ ਹੋ ਗਿਆ, ਰਸਤਾ ਲੱਗ ਜੂਗਾ ਜੀ। ਰੋਡ ਖੜਿਆ, ਸਾਰੇ ਹਿੰਦੁਸਤਾਨ ਦਾ ਕੰਮ ਖੜਿਆ, ਸਾਰੇ ਹਿੰਦੁਸਤਾਨ ਦਾ ਭਾਰ ਇਹ ਕਿਸਾਨ ਤੇ ਕਿਉਂ ਪਾਇਆ ਜਾਂਦਾ? ਜਾਣੀ ਕਿ ਰੋਡ ਤੋਂ ਥੱਲੇ ਉਤਰਨਗੇ, ਇਹ ਜ਼ਮੀਨਾਂ 'ਚ ਵੜਨਗੇ, ਜ਼ਮੀਨਾਂ ਨੱਪਣਗੇ। ਜਿਹੜੀ ਤੁਸੀਂ ਆਟੇ ਦੀ ਗੱਲ ਕਰਕੇ ਗਏ ਹੋ, ਆਟਾ ਚਾਲੀ ਰੁਪਏ ਕਿਲੋ ਨਾ ਮੰਨੋ। ਜੇ ਕਿਸਾਨਾਂ ਤੋਂ ਜ਼ਮੀਨਾਂ ਬਾਗੀਆਂ, ਆਟਾ ਚਾਰ ਸੌ ਰੁਪਏ ਕਿਲੋ ਹੋਊਗਾ। ਇਹ ਆਟਾ ਚਾਰ ਸੌ ਚਾਲੀ ਰੁਪਈਆਂ ਤੇ ਨਹੀਂ ਰਹਿੰਦਾ, ਚਾਰ ਸੌ ਰੁਪਏ ਕਿਲੋ ਹੋਊਗਾ। ਪਾਈਆ ਪਾਈਆ ਦੀਆਂ ਥੈਲੀਆਂ ਲੈ ਕੇ ਆਇਆ ਕਰਨਗੇ ਆਪਦੇ ਬੱਚਿਆਂ ਨੂੰ ਰੋਟੀ ਖਵਾਉਣ ਵਾਸਤੇ। ਆਹ ਹਾਲਤਾਂ ਹੋਣਗੀਆਂ ਜਿਹੜੀ ਹਾਲਤ ਨਾਲ ਇੱਥੇ ਦੀਆਂ ਸਰਕਾਰਾਂ ਚੱਲੀਆਂ ਹੋਈਆਂ। ਉਹ ਤੇ ਪੂਰਨ ਤੌਰ ਤੇ ਵੱਡਾ ਪਹਿਰਾ ਦੇ ਰਿਹਾ ਇੱਥੇ ਦਾ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਹੈ। ਬਠਿੰਡੇ 'ਚ ਡਾਂਗ ਚੱਕੀ, ਡਾਂਗ ਜਾਣੀ ਕਿ ਡਾਂਗ ਨਾਲ ਕਦੇ ਲੋਕ ਬਾਹਰ ਨਹੀਂ ਨਿਕਲਦੇ, ਹੋਰ ਲੋਕ ਜਾਣੀ ਕਿ ਬਾਹਰ ਨਿਕਲਦੇ ਆ ਘਰਾਂ ਚੋਂ, ਲੜਨ ਵਾਸਤੇ ਤਿਆਰ ਹੁੰਦੇ ਆ। ਕਦੇ ਵੀ ਇਹ ਜ਼ਮੀਨਾਂ 'ਚ ਕਬਜ਼ੇ ਨਹੀਂ ਹੋਣ ਦੇਵਾਂਗੇ ਧੱਕੇ ਨਾਲ।
ਬਿਲਕੁਲ ਜੀ, ਕਿਸਾਨ ਆਗੂਆਂ ਦਾ ਕਹਿਣਾ ਕਿ ਕਦੇ ਵੀ ਇਸ ਤਰ੍ਹਾਂ ਜ਼ਮੀਨਾਂ ਦੇ ਵਿੱਚ ਕਬਜ਼ੇ ਨਹੀਂ ਹੋਣ ਦੇਵਾਂਗੇ, ਭਾਵੇਂ ਪ੍ਰਸ਼ਾਸਨ ਕਿੱਦਾਂ ਵੀ ਸਾਡੇ ਤੇ ਜ਼ੁਲਮ ਕਰ ਲਵੇ। ਅਸੀਂ ਜਿਹੜੇ ਕਿਸਾਨ ਇਸ ਜ਼ਮੀਨ ਦੇ ਮਾਲਕ ਨੇ ਉਹਨਾਂ ਨਾਲ ਵੀ ਗੱਲ ਕਰਨਾ। ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਹਾਂਜੀ, ਬਲਵਿੰਦਰ, ਜੇ ਗੱਲ ਕੀਤੀ ਜਾਵੇ ਕਿੰਨੇ ਪੈਸੇ ਪਾਏ ਆ ਤੁਹਾਨੂੰ ਹੁਣ ਸਰਕਾਰ ਨੇ,
ਬਲਵਿੰਦਰ ਸਿੰਘ ਜੀ। ਸਾਨੂੰ ਤਰਤਾਲੀ ਲੱਖ ਪਾਇਆ ਜੀ।
ਕਿੰਨੇ ਮਹੀਨੇ ਬਾਅਦ ਪਿਆ,
ਇਹ ਬੱਤੀ ਬੱਤੀ ਮਹੀਨਿਆਂ ਬਾਅਦ ਜੀ।
ਕੀ ਕੀ ਮੰਗ ਨੂੰ ਲੈ ਕੇ ਹੁਣ ਤੁਸੀਂ ਸਹਾਰਾ ਲਿਆ ਕਿਸਾਨ ਯੂਨੀਅਨ ਦਾ?
ਅਸੀਂ ਤਾਂ ਕਹਿੰਦੇ ਜੀ ਹੁਣ ਦੇ ਹਿਸਾਬ ਨਾਲ ਪੈਸੇ ਪਾਉਣ ਜੀ। ਹਾਂ ਜੀ, ਵੀ ਇੱਕ ਸਾਨੂੰ ਰਸਤਾ ਦਿੱਤਾ ਜਾਵੇ, ਨਾਲੇ ਬੋਰ ਦੇ ਪੈਸੇ ਰਹਿੰਦੇ ਨੇ ਜੀ, ਉਹ ਦਿੱਤੇ ਜਾਣ।
ਹੁਣ ਜੇਕਰ ਪੈਸੇ ਪੈ ਜਾਂਦੇ ਆ, ਰਸਤਾ ਤੁਹਾਡੀ ਕਿੰਨੀ ਜ਼ਮੀਨ ਬਾਕੀ ਰਹਿੰਦੀ ਹੈ, ਰਸਤਾ ਹੈ ਨਹੀਂ ਉਹਨੂੰ ਵਾਸਤੇ?
ਨਾ ਜੀ, ਹੈ ਨਹੀਂ ਜੀ, ਹੁਣ ਨਹੀਂ ਹੈਗਾ ਜੀ।
ਹੂੰ ਬਿਲਕੁਲ ਜੀ, ਇਹ ਕਿਸਾਨ ਦਾ ਕਹਿਣਾ ਕਿ ਜਿਹੜੀ ਮੇਰੀ ਜ਼ਮੀਨ ਬਚਦੀ ਹੈ ਇਸ ਸਾਈਡ ਤੇ, ਤੁਹਾਨੂੰ ਅਸੀਂ ਨੇੜੇ ਹੋ ਕੇ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਉਸ ਜ਼ਮੀਨ ਨੂੰ ਇੱਕ ਰਸਤੇ ਦੀ ਮੰਗ ਨੂੰ ਲੈ ਕੇ ਤੇ ਦੂਜਾ ਜਿਹੜੀ ਪੇਮੈਂਟ ਬੱਤੀ ਮਹੀਨੇ ਪਹਿਲਾਂ ਇਹਨਾਂ ਵੱਲੋਂ ਪਾਈ ਗਈ ਸੀ ਉਸ ਪੇਮੈਂਟ, ਕਿਉਂਕਿ ਹੁਣ ਜ਼ਮੀਨ ਪ੍ਰਾਪਰਟੀ ਦੇ ਜਿਹੜੇ ਰੇਟ ਨੇ ਉਹ ਵੱਧ ਚੁੱਕੇ ਨੇ। ਕਿਸਾਨ ਦੀ ਜਿਹੜੀ ਮੰਗ ਹੈ ਕਿ ਮੈਂ ਬੱਤੀ ਮਹੀਨੇ ਲੇਟ ਪੈਸੇ ਪਾਏ ਨੇ ਪਹਿਲਾਂ ਵਾਲੇ ਹਿਸਾਬ ਦੇ ਨਾਲ, ਕਿ ਜਿਹੜੇ ਪੈਸੇ ਪੈਣੇ ਚਾਹੀਦੇ ਨੇ ਉਹ ਹੁਣ ਵਾਲੇ ਹਿਸਾਬ ਦੇ ਨਾਲ। ਤੁਸੀਂ ਪਿੱਛੇ ਤਸਵੀਰਾਂ ਦੇਖ ਰਹੇ ਹੋ, ਟੋਲ ਪਲਾਜ਼ਾ ਜਿਹੜਾ ਬਣ ਕੇ ਬਿਲਕੁਲ ਰੈਡੀ ਹੈ।
ਤੇ ਜਿਹੜਾ ਟੋਲ ਪਲਾਜ਼ਾ ਢਾਈ ਸੌ ਮੀਟਰ ਤੇ ਇੱਥੇ ਟੋਲ ਪਲਾਜ਼ਾ ਹੈ, ਉੱਤੇ ਤੁਹਾਨੂੰ ਬੋਰਡ ਦੇ ਉੱਤੇ ਦੱਸ ਦਈਏ। ਤੇ ਦੂਜੇ ਪਾਸੇ ਕਿਸਾਨ ਦੀ ਜਿਹੜੀ ਬਾਕੀ ਜ਼ਮੀਨ ਹੈ ਉਹਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਪਰ ਇੱਥੇ ਜਿਹੜੇ ਸਵਾਲ ਖੜੇ ਹੁੰਦੇ ਨੇ ਉਹ ਸਵਾਲ ਇਹ ਨੇ, ਭਾਵੇਂ ਕਿਸਾਨਾਂ ਦੀਆਂ ਜ਼ਮੀਨਾਂ ਰਿਕੁਆਇਰ ਕਰਕੇ ਮੋਟੀਆਂ ਰਕਮਾਂ ਦੇ ਕੇ ਉਸ ਜ਼ਮੀਨ ਤੇ ਇਸ ਰੋਡ ਵੱਡੇ ਪ੍ਰੋਜੈਕਟ ਨੇ ਜਿਹੜੇ ਲਾਏ ਜਾ ਰਹੇ ਨੇ, ਤੇ ਦੂਜੇ ਪਾਸੇ ਇੱਕ ਪਾਸੇ ਕਿਸਾਨ ਮੋਟੀਆਂ ਰਕਮਾਂ ਲੈ ਕੇ ਖੁਸ਼ ਤਾਂ ਜ਼ਰੂਰ ਹੁੰਦਾ, ਪਰ ਦੂਜੇ ਪਾਸੇ ਜਿਹੜੀ ਉਪਜਾਊ ਜ਼ਮੀਨ ਆ ਘਟਦੀ ਆ, ਉਹਦਾ ਜਿਹੜਾ ਕਹਿ ਸਕਦੇ ਆ ਇਫੈਕਟ ਹੈ ਉਹ ਪੈਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਕਣਕ ਦਾ ਆਟਾ ਚਾਲੀ ਰੁਪਏ ਕਿਲੋ ਕਦੇ ਵੀ ਨਹੀਂ ਹੋਇਆ ਸੀ, ਪਰ ਹੁਣ ਇਹਨਾਂ ਪ੍ਰੋਜੈਕਟਾਂ ਕਰਕੇ ਕਿਤੇ ਨਾ ਕਿਤੇ ਜਿਹੜੀ ਉਪਜਾਊ ਜ਼ਮੀਨ ਹੈ ਉਹਨਾਂ ਦੇ ਘਟਣ ਦੇ ਕਾਰਨ ਜਿਹੜੀ ਆ ਮਹਿੰਗਾਈ ਹੈ ਉਹ ਵਧਣੀ ਲਾਜ਼ਮੀ ਹੈ, ਕਿਉਂਕਿ ਹੁਣ ਸਾਰਾ ਕੁਝ ਆ ਜਿਹੜਾ ਸਰਕਾਰਾਂ ਨੇ ਸਰਕਾਰੀ ਖਰੀਦਾਂ ਤੇ ਥੋੜ੍ਹੀਆਂ ਢਿੱਲ ਵਰਤ ਦਿੱਤੀਆਂ ਨੇ ਤੇ ਪ੍ਰਾਈਵੇਟ ਘਰਾਣਿਆਂ ਨੂੰ ਜਿਹੜੀ ਖਰੀਦ ਹੈ ਉਹ ਕਰਾਈ ਜਾਂਦੀ ਹੈ। ਇਸੇ ਕਰਕੇ ਕਿਸਾਨ ਨੇ ਜਿਹੜੇ ਲਗਾਤਾਰ ਐਮਐਸਪੀ ਦੀ ਮੰਗ ਨੂੰ ਲੈ ਕੇ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ, ਰੋਸ ਮੁਜ਼ਾਹਰੇ ਕਰ ਰਹੇ ਨੇ ਕਿ ਐਮਐਸਪੀ ਜ਼ਰੂਰੀ ਕੀਤੀ ਜਾਵੇ ਤਾਂ ਕਿ ਸਾਨੂੰ ਮਿਨੀਮਮ ਪ੍ਰਾਈਜ਼ ਆ ਜਿਹੜਾ ਉਹ ਦਿੱਤਾ ਜਾਵੇ। ਦੂਜੇ ਪਾਸੇ ਜਿਹੜੇ ਪ੍ਰੋਜੈਕਟ ਨੇ, ਉਹ ਕਿਸਾਨਾਂ ਦੀ ਮੰਗ ਹੈ ਕਿ ਸਾਨੂੰ ਜਿਹੜੀ ਹੁਣ ਦੀ ਜਿਹੜੀ ਰਕਮ ਹੈ ਉਸ ਦੇ ਹਿਸਾਬ ਨਾਲ ਸਾਨੂੰ ਪੈਸਾ ਦਿੱਤਾ ਜਾਵੇ। ਪਰ ਦੇਖਣਾ ਹੋਵੇਗਾ ਕਿ ਇਹ ਕਿਸਾਨ ਨੂੰ ਜਿਹੜੀ ਹੁਣ ਦੀ ਬਣਦੀ ਰਕਮ ਹੈ ਉਹ ਦਿੱਤੀ ਜਾਏਗੀ ਜਾਂ ਫਿਰ ਇਹ ਮੌਕਾ ਮੋਰਚਾ ਲਗਾਤਾਰ ਚੱਲਦਾ ਰਹੇਗਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।